ਨੀ ਆ ਜਾ ਤੈਨੂੰ ਸਾਹ ਦੇ ਨੀ ਧਾਗੇ ਚ ਪਰੋ ਲਵਾਂ।
ਖੁਸ਼ੀ ਬਹੁਤ ਹੋਈ ਹੈ, ਲੇਕਿਨ ਓਨੀ ਤਕਲੀਫ ਵੀ ਹੋਈ ਹੈ। ਮੇਰੇ ਦਿਲ 'ਚ ਜੇ ਮੈंने ਉਹਨਾਂ ਦੇ ਕਮੈਂਟ ਪੜ੍ਹੇ ਜਾਂ ਸਾਰਾ ਕੁਛ, ਮੇਰੀ ਇੱਕੋ ਹੀ ਨਜ਼ਰ ਆ ਰਹੀ ਬਾਤ ਕਿ ਬਹੁਤ ਅੱਛਾ ਗਾਇਆ, ਬਹੁਤ ਸਕੂਨ ਨਾਲ ਗਾਇਆ, ਇਹਨੂੰ ਸਰ ਪੂਰਾ ਕਰ ਦਿਓ। ਲੇਕਿਨ ਕਿਤੇ ਵੀ ਮੈਨੂੰ ਇਹ ਨਜ਼ਰ ਨਹੀਂ ਆਇਆ ਕਿ ਹ- ਬਹੁਤ ਅੱਛਾ ਲਿਖਿਆ।
ਸੀਨੇ ਵਿੱਚ ਚੱਲਦੀਆਂ ਰਗਾਂ ਚ ਲਕੋ ਲਵਾਂ।
ਉਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ ਮੇਰਾ ਵੀ ਇਹ ਦਰ- ਦਰਦ ਹਸੀਬ ਦਾ ਲਿਖਿਆ ਹੋਇਆ ਹੈ। ਇਹ ਸਾਰਾ ਕੁਛ ਦੇਖ ਕੇ ਬਲਕਿ ਮੇਰਾ ਦਿਲ ਇਸ ਤਰ੍ਹਾਂ ਮਤਲਬ ਰੋ ਪਿਆ ਵੀ
ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ ਹਾਏ।
ਗਾਣਾ ਹਿੱਟ ਹੋ ਗਿਆ, ਉਹਨਾਂ ਦਾ ਨਾਮ ਹੋ ਗਿਆ, ਉਹਨਾਂ ਦਾ ਫਾਇਦਾ ਹੋ ਗਿਆ ਵੀ ਹਸੀਬ ਇਹ ਤਾਂ ਤੇਰਾ ਵਰਲਡ ਲੈਵਲ ਦੇ ਪਹਿਲਾਂ ਵੀ ਤੂੰ ਹਿੱਟ ਸੀ, ਲੇਕਿਨ ਤੇਰੀ ਪਹਿਚਾਣ ਕਿੱਥੇ ਹੈ, ਤੂੰ ਕਿੱਥੇ ਹੈ? ਤੂੰ ਪਹਿਲਾਂ ਵੀ ਜ਼ਮੀਨ 'ਚ ਸੀ, ਹੁਣ ਵੀ ਜ਼ਮੀਨ 'ਚ ਹੈ। ਉਹ ਪਹਿਲਾਂ ਵੀ ਅਸਮਾਨ 'ਚ ਤੇ ਹੁਣ ਉਹ ਵੀ ਹੁਣ ਵੀ ਅਸਮਾਨ ਦੇ ਵਿੱਚ ਨੇ। ਮੇਰਾ ਤਾਂ ਬਿਲਕੁਲ, ਮੈਂ ਤਾਂ ਕਾਗਜ਼ ਨੂੰ ਇਸ ਤਰ੍ਹਾਂ ਮੋੜ ਕੇ ਕਿ ਸਾਰੇ ਰਿਸ਼ਤੇ 'ਚ ਪਰਖ ਚੁੱਕਾ ਹਾਂ, ਵਫਾ ਦੀ ਸੂਲੀ ਲਟਕ ਚੁੱਕਾ ਹਾਂ, ਦਰਦ ਹਸੀਬ ਦਾ ਰੱਬ ਹੀ ਸਾਥੀ, ਹੱਦ ਹੋ ਗਈ ਐਤਵਾਰਾਂ ਦੀ। ਮੈंने ਇਸ ਤਰ੍ਹਾਂ ਕਲਮ ਰੱਖਤੀ ਸੀ, ਕਾਗਜ਼ ਰੱਖਤੇ ਸੀ ਵੀ ਯਾਰ ਮੁੱਲ ਤਾਂ ਪੈਂਦਾ ਨਹੀਂ ਹੈਗਾ, ਕੀ ਫਾਇਦਾ ਲਿਖਣ ਦਾ।
ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਹਸੀਬ ਤੈਨੂੰ ਜਾਨੋਂ ਵੱਧ ਚਾਹਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਲੋਕ ਵਾਅਦਾ ਕਰਦੇ ਨੇ, ਉਹ ਵਾਅਦਾ ਨਿਭਾਉਂਦੇ ਨਹੀਂ ਹੈਗੇ। ਔਰ ਇੱਥੇ ਤੱਕ ਹੈ ਵੀ ਇੰਨਾ ਮੈਂ ਕੱਲ੍ਹ ਮੈਂ ਇੰਨਾ ਇਮੋਸ਼ਨਲ ਹੋਇਆ, ਇੰਨਾ ਸੀਰੀਅਸ ਹੋਇਆ ਕਿ ਯਾਰ ਕਿ ਕਮ ਸੇ ਕਮ ਮੇਰਾ ਕਮ ਸੇ ਕਮ ਮੇਰਾ ਨਾਮ ਤਾਂ ਲੈ ਦਿਓ।
ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਤੂੰ ਹੈ ਮੇਰੀ ਸ਼ੀਰੀਂ, ਮੈਂ ਹਾਂ ਤੇਰਾ ਫਰਹਾਦ ਨੀ, ਹੰਝੂਆਂ 'ਚ ਛੁਪੀ ਹੋਈ ਦਿਲ ਦੀ ਮੁਰਾਦ ਨੀ। ਹਜੇ ਤੱਕ ਮੈंने ਵੈਸੇ ਜਿੰਨੇ ਵੀ ਮੇਰੇ Song ਕਿਸੇ ਨੇ ਵੀ ਨਹੀਂ ਗਾਏ ਨੇ, ਕਿਸੇ ਨੂੰ ਮੈंने ਅੱਜ ਤੱਕ ਐਨ ਓ ਸੀ ਦਿੱਤੀ ਹੋਈ ਨਹੀਂ ਹੈ ਔਰ ਨਾ ਹੀ ਉਹਨਾਂ ਨੇ ਮੰਗੀ ਹੈ।
ਤੇਰੇ ਮੇਰੇ ਪਿਆਰ ਨੂੰ।
ਕਲਾਕਾਰ ਇੱਕ ਲਿਖਾਰੀ ਬੜੀ ਮਿਹਨਤ ਨਾਲ ਲਿਖਾਰੀ ਆਪਦੀ ਗੀਤ ਨੂੰ ਇੱਕ ਕਲਮ ਨਾਲ ਲਿਖਦਾ ਉਸ ਚੀਜ਼ ਨੂੰ, ਤਾਂ ਬਾਅਦ 'ਚ ਇੱਦਾਂ ਦੀਆਂ ਜਦੋਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਲਿਖਾਰੀ ਟੁੱਟ ਨਹੀਂ ਜਾਂਦਾ?
ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਜੀ, ਮਤਲਬ ਇਹ ਬੁਲੰਦੀਆਂ 'ਚ ਚਲੇ ਜਾਂਦੇ ਨੇ, ਲੋਕ ਇਹਨਾਂ ਨੂੰ ਹੀ ਪੁੱਛਦੇ ਨੇ। ਮਿਊਜ਼ਿਕ ਲੈ ਲਓ, ਸਿੰਗਰ ਦੀ ਆਵਾਜ਼ ਲੈ ਲਓ, ਅਗਰ ਤੁਹਾਡੇ ਕੋਲ ਰਾਈਟਸ ਨਹੀਂ ਹੈਗੇ, ਤੁਹਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ, ਤੁਸੀਂ ਕੀ ਬੋ- ਕਿਸ ਕਿਵੇਂ ਹਿੱਟ ਕਿਵੇਂ ਹੋਵੋਗੇ?
ਨੀ ਆ ਜਾ ਤੈਨੂੰ ਸਾਹ ਦੇ ਨੀ ਧਾਗੇ 'ਚ ਪਰੋ ਲਵਾਂ।
ਲੋਕਾਂ ਨੇ ਇਹ ਲਾਈਨ ਇੰਨੀ ਜ਼ਿਆਦਾ ਪਸੰਦ ਕੀਤੀ ਕਿ ਧਾਗੇ 'ਚ ਪਰੋ ਲਵਾਂ, ਸੀ ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲੁਕੋ ਲਵਾਂ। ਸਿਰਫ ਤਾਰੀਫ ਮਿਲੀ ਹੈ ਹਿੱਸੇ 'ਚ ਵੀ ਹਾਂ ਬਹੁਤ ਅੱਛਾ ਲਿਖਿਆ, ਬਹੁਤ ਵਧੀਆ ਲਿਖਿਆ। ਕਿਹਨੇ ਲਿਖਿਆ, ਕੌਣ ਹੈ, ਉਹਨੂੰ ਕੀ ਫਾਇਦਾ ਹੋਇਆ? ਕੋਈ ਨਹੀਂ। ਫਾਇਦਾ ਸਿਰਫ ਓਨਲੀ ਸਿੰਗਰ ਨੂੰ ਹੋਇਆ। ਸਾਨੂੰ ਵੀਹ ਸਾਲ ਵੀ ਪਹਿਲਾਂ ਵੀ ਮੈਂ ਉਸ ਤਰ੍ਹਾਂ ਹੀ ਸੀ, ਹੁਣ ਵੀ ਉਸ ਤਰ੍ਹਾਂ ਹੀ ਹੈ। ਮੈਂ ਇਹ ਚਾਹੁੰਦਾ ਵੀ diljit dosanjh ਜੀ ਨੂੰ, ਜਿਨ੍ਹਾਂ ਨੇ ਮੇਰਾ Song ਕੀਤਾ ਹੈ, ਅਤੇ ਲੋਕਾਂ ਨੂੰ ਵੀ ਸਾਨੂੰ ਵੀ ਯਾਦ ਰੱਖੋ ਵੀ ਸਾਨੇ ਲਿਖਿਆ, ਵੀ ਲਫ਼ਜ਼ਾਂ ਬਾਰੇ ਵੀ ਦੱਸੋ ਵੀ ਬੰਦੇ ਨੇ ਅੱਛਾ ਲਿਖਿਆ। ਦਿਲਜੀਤ ਭਾਜੀ ਨੂੰ ਵੀ ਦੱਸਣਾ ਚਾਹੀਦਾ ਵੀ ਦਰਦ ਹਸੀਬ ਦਾ ਗਾਣਾ ਲਿਖਿਆ ਹੋਇਆ, ਵੀ ਮੈਨੂੰ ਇਹ Song ਅੱਛਾ ਲੱਗਿਆ ਤਾਂ ਇਸ ਕਰਕੇ ਇਹ ਮੈਂ ਚਾਰ ਲਾਈਨਾਂ ਬੋਲੀਆਂ ਨੇ।
ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ ਹਾਏ।
ਤਾਂ ਇੰਨੀ ਕੁ ਗੱਲ ਨਾਲ ਸਾਡਾ ਥੋੜ੍ਹਾ ਦਾਲ ਫੁਲਕਾ ਚੱਲ ਜਾਂਦਾ, ਲੇਕਿਨ ਜਦ ਇਹ ਚੀਜ਼ਾਂ ਨਹੀਂ ਹੁੰਦੀਆਂ ਫਿਰ ਸਾਡੇ ਸੁਪਨੇ ਚਕਨਾ ਚੂਰ ਹੋ ਜਾਂਦੇ ਨੇ ਜੀ। ਇੱਕ ਲਾਈਨ ਯਾਦ ਆਉਂਦੀ ਹੈ, ਕਿਸੇ ਟਾਈਮ ਲਿਖੀ ਸੀ, ਉਹ ਸੀ ਮੈਂ ਕੱਚ ਸੀ ਮੇਰੀ ਕਿਸਮਤ ਦੇ ਵਿੱਚ ਟੁੱਟਣਾ ਲਿਖਿਆ ਸੀ। ਬਸ ਇਹ ਮੇਰੀ ਲਾਈਫ ਬਣ ਚੁੱਕੀ ਹੈ ਕਿ ਇੱਕ ਤੋੜ ਕੇ ਰੱਖਤਾ, ਜੋੜਨ ਵਾਲਾ ਕੋਈ ਨਹੀਂ ਹੈਗਾ। ਇਸ ਵਕਤ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ, ਤੁਸੀਂ ਆਓ, ਮੋਸਟ welcome Diljit ਭਾਈ ਨੂੰ, ਔਰ ਮੇਰੇ ਤੋਂ ਗਾਣਾ ਲਵੋ, ਮੇਰੇ ਤੋਂ ਐਨ ਓ ਸੀ ਲਵੋ। ਅਗਰ ਤੁਸੀਂ ਇਹ ਕੰਮ ਕਰ ਦੋ ਤਾਂ ਮੇਰੀ ਲਾਈਫ ਬਣ ਸਕਦੀ ਹੈ ਔਰ ਮੈਨੂੰ ਹੋਰ ਵੀ ਬਹੁਤ ਆਫਰਾਂ ਮਿਲ ਜਾਂਦੀਆਂ ਨੇ। ਤੁਹਾਡਾ ਜਾਣਾ ਕੁਛ ਨਹੀਂ, ਮੇਰਾ ਬਹੁਤ ਕੁਛ ਬਣ ਜਾਊਗਾ। ਤੁਸੀਂ ਇੱਕ ਸਮੁੰਦਰੋਂ, ਤੁਹਾਡਾ ਤੁਪਕਾ ਚਲੇ ਜਾਊਗਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਮੇਰਾ ਉਹ ਉਹ ਤੁਪਕਾ ਮੇਰੇ ਲਈ ਸਮੁੰਦਰ ਬਣ ਜਾਊਗਾ।
diljit dosanjh ਵੱਲੋਂ ਤਾਜ਼ੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ ਤੋਂ ਲੱਖਾਂ ਹੀ ਲੋਕਾਂ ਦਾ ਦਿਲ ਜਿੱਤ ਰਹੀ ਹੈ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਪਰ ਇਹ ਗੀਤ ਦਾ ਜੇਕਰ ਅਸਰ ਚਰਚਾ ਕੀਤੀ ਜਾਵੇ ਤਾਂ ਵੀਹ ਸਾਲ ਪਹਿਲਾਂ ਇਹ ਗੀਤ ਜਿਹੜਾ ਇੱਕ ਲਿਖਾਰੀ ਦੇ ਵੱਲੋਂ ਲਿਖਿਆ ਗਿਆ ਤੇ ਹਸੀਬ ਦਰਦ, ਤਾਂ ਉਹ ਮਲੇਰਕੋਟਲਾ ਦਾ ਰਹਿਣ ਵਾਲਾ, ਤਾਂ ਉਸ ਸ਼ਖਸ ਅੱਜ ਮਜਬੂਰ ਕੈਮਰੇ ਸਾਹਮਣੇ ਆਇਆ ਤਾਂ ਕਹਿੰਦਾ ਕਿ ਨਾ ਤਾਂ ਪਹਿਲਾਂ ਕੁਝ ਬਣਿਆ ਨਾ ਅੱਜ। ਲਿਖਾਰੀ ਬੜੇ ਕਰਮਾਂ ਨਾਲ, ਬੜਾ ਦਿਮਾਗ ਤੋਂ ਜਿਹੜੀ ਆਪਣੀ ਕਲਮ ਦੀ ਵਰਤੋਂ ਕਰਦਾ ਹੈ, ਕਈ ਕਲਾਕਾਰਾਂ ਨੂੰ ਹਿੱਟ ਕਰਦਾ, ਪਰ ਕਲਾਕਾਰ ਦੀ ਹਿੱਟ ਤਾਂ ਹੋ ਜਾਂਦਾ ਪਰ ਲਿਖਾਰੀ ਨੂੰ ਕੌਣ ਪੁੱਛਦਾ। ਮੇਰੇ ਨਾਲ ਹਸੀਬ ਦਰਦ ਮੌਜੂਦ ਨੇ। ਹਸੀਬ ਜੀ, ਵੀਹ ਸਾਲ ਪਹਿਲਾਂ ਗੀਤ ਆਇਆ, ਲੋਕਾਂ ਨੇ ਬਹੁਤ ਪਸੰਦ ਕੀਤਾ ਦੇਸ਼ ਭਰ ਦੇ ਵਿੱਚ, ਅੱਜ ਪਸੰਦ ਹੋਇਆ, ਕਿੰਨੀ ਕੁ ਖੁਸ਼ੀ ਹੋਈ ਹੈ ਦਿਲਜੀਤ ਵੱਲੋਂ ਗਾਇਆ ਗਿਆ?
ਨਹੀਂ, ਖੁਸ਼ੀ ਬਹੁਤ ਹੋਈ ਹੈ, ਲੇਕਿਨ ਓਨੀ ਤਕਲੀਫ ਵੀ ਹੋਈ ਹੈ। ਮੇਰੇ ਦਿਲ 'ਚ ਜੇ ਮੈਨੇ ਉਹਨਾਂ ਦੇ ਕਮੈਂਟ ਪੜ੍ਹੇ ਜਾਂ ਸਾਰਾ ਕੁਛ, ਮੇਰੀ ਇੱਕੋ ਹੀ ਨਜ਼ਰ ਆ ਰਹੀ ਬਾਤ ਕਿ ਬਹੁਤ ਅੱਛਾ ਗਾਇਆ, ਬਹੁਤ ਸਕੂਨ ਨਾਲ ਗਾਇਆ, ਇਹਨੂੰ ਸਰ ਪੂਰਾ ਕਰ ਦਿਉ। ਲੇਕਿਨ ਕਿਤੇ ਵੀ ਮੈਨੂੰ ਇਹ ਨਜ਼ਰ ਨਹੀਂ ਆਇਆ ਕਿ ਹ- ਬਹੁਤ ਅੱਛਾ ਲਿਖਿਆ, ਕਿਉਂਕਿ ਉਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ ਮੇਰਾ ਵੀ ਇਹ ਦਰ- ਦਰਦ ਹਸੀਬ ਦਾ ਲਿਖਿਆ ਹੋਇਆ, ਕੈਪਸ਼ਨ 'ਚ ਨਹੀਂ ਪਾਇਆ।
ਇਹ ਸਾਰਾ ਕੁਛ ਦੇਖ ਕੇ ਬਲਕਿ ਮੇਰਾ ਦਿਲ ਇਸ ਤਰ੍ਹਾਂ ਮਤਲਬ ਰੋ ਪਿਆ ਵੀ ਵੀ ਇਕੱਲੀ ਸਿਰਫ ਇੱਕ ਗਾਣਾ ਹਿੱਟ ਹੋ ਗਿਆ, ਉਹਨਾਂ ਦਾ ਨਾਮ ਹੋ ਗਿਆ, ਉਹਨਾਂ ਦਾ ਫਾਇਦਾ ਹੋ ਗਿਆ ਵੀ ਹਸੀਬ ਇਹ ਤਾਂ ਤੇਰਾ ਵਰਲਡ ਲੈਵਲ 'ਤੇ ਪਹਿਲਾਂ ਵੀ ਤੂੰ ਹਿੱਟ ਸੀ, ਲੇਕਿਨ ਤੇਰੀ ਪਹਿਚਾਣ ਕਿੱਥੇ ਹੈ, ਤੂੰ ਕਿੱਥੇ ਹੈ? ਤੂੰ ਪਹਿਲਾਂ ਵੀ ਜ਼ਮੀਨ 'ਚ ਸੀ, ਹੁਣ ਵੀ ਜ਼ਮੀਨ 'ਚ ਹੈ। ਉਹ ਪਹਿਲਾਂ ਵੀ ਅਸਮਾਨ 'ਚ ਤੇ ਹੁਣ ਉਹ ਵੀ ਹੁਣ ਵੀ ਅਸਮਾਨ ਦੇ ਵਿੱਚ ਨੇ। ਮੇਰਾ ਤਾਂ ਬਿਲਕੁਲ ਮੈਂ ਤਾਂ ਕਾਗਜ਼ ਨੂੰ ਇਸ ਤਰ੍ਹਾਂ ਮੋੜ ਕੇ ਕਿ ਸਾਰੇ ਰਿਸ਼ਤੇ 'ਚ ਪਰਖ ਚੁੱਕਾ ਹਾਂ, ਵਫਾ ਦੀ ਸੂਲੀ ਲਟਕ ਚੁੱਕਾ ਹਾਂ, ਦਰਦ ਹਸੀਬ ਦਾ ਰੱਬ ਹੀ ਸਾਥੀ, ਹੱਦ ਹੋ ਗਈ ਐਤਵਾਰਾਂ ਦੀ। ਮੈंने ਇਸ ਤਰ੍ਹਾਂ ਕਲਮ ਰੱਖਤੀ ਸੀ, ਕਾਗਜ਼ ਰੱਖਤੇ ਸੀ ਵੀ ਯਾਰ ਮੁੱਲ ਤਾਂ ਪੈਂਦਾ ਨਹੀਂ ਹੈਗਾ, ਕੀ ਫਾਇਦਾ ਲਿਖਣ ਦਾ ਜਦੋਂ ਆਪਾਂ ਨੂੰ ਕੋਈ ਕਿਸੇ ਵੀ ਕਿਸਮ ਦਾ ਫਾਇਦਾ ਨਹੀਂ, ਫਾਇਦਾ ਨਾ ਕੋਈ ਪੈਸਿਆਂ ਦਾ ਫਾਇਦਾ, ਨਾ ਕੋਈ ਕਿਸੇ ਵੀ ਕਿਸਮ ਦਾ ਜੋ ਲੋਕ ਵਾਅਦਾ ਕਰਦੇ ਨੇ ਉਹ ਵਾਅਦਾ ਨਿਭਾਉਂਦੇ ਨਹੀਂ ਹੈਗੇ। ਔਰ ਇੱਥੇ ਤੱਕ ਹੈ ਵੀ ਇੰਨਾ ਮੈਂ ਕੱਲ੍ਹ ਮੈਂ ਇੰਨਾ ਇਮੋਸ਼ਨਲ ਹੋਇਆ, ਇੰਨਾ ਸੀਰੀਅਸ ਹੋਇਆ ਕਿ ਯਾਰ ਕਿ ਕਮ ਸੇ ਕਮ ਮੇਰਾ ਕਮ ਸੇ ਕਮ ਮੇਰਾ ਨਾਮ ਤਾਂ ਲੈ ਦਿਓ, ਮੇਰੇ ਸ਼ਹਿਰ ਦਾ ਨਾਮ ਤਾਂ ਲੈ ਦਿਓ, ਮਲੇ ਮਲੇਰਕੋਟਲਾ ਮੁੰਡਾ ਉੱਥੇ ਦਾ ਹੈ ਜਾਂ ਕਿਵੇਂ ਜੋ ਵੀ, ਯਾਨੀ ਕਿ ਮੈਨੂੰ ਖੁਸ਼ੀ ਵੀ ਹੈ ਅਤੇ ਮੈਂ ਉਹਨਾਂ ਦਾ ਕੋਈ, ਪਰ ਮੈਨੂੰ ਨਾਲ ਜਿੱਥੇ ਖੁਸ਼ੀ ਹੈ ਉੱਥੇ ਮੈਨੂੰ ਥੋੜ੍ਹੀ ਤਕਲੀਫ ਵੀ ਹੈ ਜੀ।
ਤਾਂ ਗਾਣੇ ਦੀਆਂ ਪਹਿਲਾਂ ਚਾਰ ਕੁ ਲਾਈਨਾਂ ਸੁਣਾਓਗੇ ਜਿਹੜਾ ਜਿਹ 'ਚ ਤੁਹਾਡਾ ਜ਼ਿਕਰ ਹੁੰਦਾ ਇਸ ਗਾਣੇ 'ਚ?
ਤੂੰ ਹੈ ਮੇਰੀ ਸ਼ੀਰੀ ਮੈਂ ਹਾਂ ਤੇਰਾ ਫਰਹਾਦ ਨੀ, ਹੰਝੂਆਂ 'ਚ ਛੁਪੀ ਹੋਈ ਦਿਲ ਦੀ ਮੁਰਾਦ ਨੀ। ਕੀ ਤੈਨੂੰ ਜਾਨੋਂ ਵੱਧ ਚਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਤਾਂ ਹਸੀਬ ਨਾਮ ਦਾ ਜ਼ਿਕਰ ਹੁੰਦਾ ਤਾਂ ਬਟ ਦਿਲਜੀਤ ਜੀ ਨੇ ਇੱਕ ਪੈਰਾ ਗਾਇਆ, ਇਹਦੀ ਐਨ ਓ ਸੀ ਹੈ ਗੀਤ ਦੀ ਕਿਸੇ ਕਲਾਕਾਰ ਕੋਲ?
ਨਹੀਂ, ਹਜੇ ਤੱਕ ਮੈंने ਵੈਸੇ ਜਿੰਨੇ ਵੀ ਮੇਰੇ Song ਕਿਸੇ ਨੇ ਵੀ ਨਹੀਂ ਗਾਏ ਨੇ, ਕਿਸੇ ਨੂੰ ਮੈंने ਅੱਜ ਤੱਕ ਐਨ ਓ ਸੀ ਦਿੱਤੀ ਹੋਈ ਨਹੀਂ ਹੈ ਔਰ ਨਾ ਹੀ ਉਹਨਾਂ ਨੇ ਮੰਗੀ ਹੈ। ਨਾ ਮੈਂ ਪਹਿਲੀ ਸੀ ਨਹੀਂ ਨਾ ਜਿਹੜਾ ਰੀਮਿਕਸ ਨਾ ਉਸ ਵਕਤ ਰਾਈਟਸ ਨੇ ਇਹਨਾਂ ਨੇ ਕਿਵੇਂ ਉੱਥੇ ਪਹੁੰਚਾ ਤਾ ਮੇਰੇ ਰਾਈਟਸ ਤੋਂ ਬਿਨਾਂ। ਬਲਕਿ ਮੈंने ਇੱਕ ਲੀਗਲ ਨੋਟਿਸ ਭੇਜਿਆ ਸੀ ਤਾਂ ਪਾਲੀ ਸਾਗੂ ਦਾ ਮੈਸੇਜ ਆਇਆ ਸੀ ਕਿ ਹਸੀਬ ਵੀ ਤੁਸੀਂ ਜੋ ਮੇਰੇ ਤੋਂ ਐਕਸ਼ਨ ਲੈਣਾ ਲੈ ਲਓ, ਕਿਉਂਕਿ ਉਹ ਦੀ ਟਾਈਮ ਆਫ ਇੰਡੀਆ 'ਚ ਖਬਰ ਲੱਗੀ ਸੀ, ਉਹ ਬਾਲੀ ਸਾਗੂ ਦੇ ਉੱਪਰ ਹੀ ਫੋਟੋ ਸੀ, ਪੂਰੀ ਫਰੰਟ 'ਤੇ ਸੀ ਕਿ ਮੈਨੂੰ ਸੁਰਜੀਤ ਨੇ ਪੂਰੇ ਰਾਈਟਸ ਦਿੱਤੇ ਨੇ। ਵੀ
ਪਰ ਉਹਨਾਂ ਲਵੇ ਰਾਈਟ ਸੀ ਸੁਰਜੀਤ ਜੀ ਕੋਲ?
ਯਾਨੀ ਕਿ ਇਸ ਵਜ੍ਹਾ ਕਰਕੇ ਵੀ ਦੀ ਇੱਕ ਮੈਨੂੰ ਖਬਰ ਵੀ ਪਤਾ ਲੱਗੀ ਸੀ ਕਿ ਹਸੀਬ ਨੇ ਮੇਰੇ ਔਰ ਬਾਲੀ ਸਾਗੂ ਦੇ ਵਿੱਚ, ਸੁਰਜੀਤ ਔਰ ਬਾਲੀ ਸਾਗੂ ਦੇ ਵਿੱਚ ਇਹ ਗੱਲ ਦੀ ਵਜ੍ਹਾ ਕਰਕੇ ਥੋੜ੍ਹੀ ਅਣਬਣ ਹੋ ਗਈ। ਮੁੜ ਕੇ ਉਸ ਤੋਂ ਬਾਅਦ ਉਹਨਾਂ ਦੀ ਕੋਈ ਐਲਬਮ ਆਈ ਨਹੀਂ ਹੈ, ਕਿਉਂਕਿ ਹੋ ਸਕਦਾ ਕਿ ਉਹਨਾਂ ਨੇ ਬਾਲੀ ਸਾਗੂ ਨੇ ਕਿਹਾ ਵੀ ਤੁਸੀਂ ਕਹਿੰਦੇ ਵੀ ਰਾਈਟਸ ਦਿੱਤੇ ਨੇ, ਮੈਂ ਤੁਹਾਨੂੰ ਨਕਲੀ ਰਾਈਟਸ ਦੇ ਦਿੱਤੇ, ਕਿਉਂਕਿ ਮੈंने ਉਹਨਾਂ ਨੂੰ
ਲੀਗਲ ਨੋਟਿਸ ਜਾਰੀ ਹੋ ਗਿਆ।
ਹਾਂ, ਮੈਂ ਲੀਗਲ ਨੋਟਿਸ ਭੇਜਤਾ ਸੀ ਵੀ ਮੇਰੀ ਇਜਾਜ਼ਤ ਤੋਂ ਬਿਨਾਂ ਵੀ ਤੁਹਾਨੇ ਅੱਗੇ ਰੀਮਿਕਸ ਕਿਉਂ ਦਿੱਤਾ ਕੀਤਾ।
ਇੱਕ ਕਲਾਕਾਰ, ਇੱਕ ਲਿਖਾਰੀ ਬੜੀ ਮਿਹਨਤ ਨਾਲ ਲਿਖਾਰੀ ਆਪਦੀ ਗੀਤ ਨੂੰ ਇੱਕ ਕਲਮ ਨਾਲ ਲਿਖਦਾ ਉਸ ਚੀਜ਼ ਨੂੰ, ਤਾਂ ਬਾਅਦ 'ਚ ਇੱਦਾਂ ਦੀਆਂ ਜਦੋਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਲਿਖਾਰੀ ਟੁੱਟ ਨਹੀਂ ਜਾਂਦਾ? ਤੁਸੀਂ ਕਿਵੇਂ ਸੋਚਦੇ ਹੋ ਇਸ ਚੀਜ਼ ਨੂੰ? ਬਹੁਤ ਲਿਖਾਰੀ ਲਿਖਦੇ ਨੇ, ਬਹੁਤ ਗੀਤ ਸੁਪਰ ਹਿੱਟ ਹੋ ਜਾਂਦੇ ਆ, ਪਰ ਲਿਖਾਰੀ ਉਵੇਂ ਦਾ ਉਵੇਂ ਹੀ ਰਹਿ ਜਾਂਦਾ।
ਪਤਾ ਕੀ ਹੈ, ਇਹ ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਜੀ, ਮਤਲਬ ਇਹ ਬੁਲੰਦੀਆਂ 'ਚ ਚਲੇ ਜਾਂਦੇ ਨੇ, ਲੋਕ ਇਹਨਾਂ ਨੂੰ ਹੀ ਪੁੱਛਦੇ ਨੇ। ਲੇਕਿਨ ਜਿਨ੍ਹਾਂ ਨੇ ਅਗਰ ਤੁਸੀਂ ਦੇਖੋ ਮਿਊਜ਼ਿਕ ਲੈ ਲਓ, ਸਿੰਗਰ ਦੀ ਆਵਾਜ਼ ਲੈ ਲਓ, ਅਗਰ ਤੁਹਾਡੇ ਕੋਲ ਰਾਈਟਸ ਨਹੀਂ ਹੈਗੇ, ਤੁਹਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ, ਤੁਸੀਂ ਕੀ ਬੋ ਕਿਸ ਕਿਵੇਂ ਹਿੱਟ ਕਿਵੇਂ ਹੋਵੋਗੇ? ਉਹ ਇੱਕ ਵਾਰ ਸੁਰਜੀਤ ਜਦ ਪਹਿਲਾ Song ਆਇਆ ਸੀ, ਸਭ ਤੋਂ ਜ਼ਿਆਦਾ ਜਿਹੜਾ ਮੇਰੇ ਉਹ ਲਫ਼ਜ਼ ਸੀਗੇ, ਆ ਜਾ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ। ਲੋਕਾਂ ਨੇ ਇਹ ਲਾਈਨ ਇੰਨੀ ਵੀ ਜ਼ਿਆਦਾ ਪਸੰਦ ਕੀਤੀ ਕਿ ਧਾਗੇ 'ਚ ਪਰੋ ਲਵਾਂ, ਸੀ ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲੁਕੋ ਲਵਾਂ। ਸਿਰਫ ਤਾਰੀਫ ਮਿਲੀ ਹੈ ਹਿੱਸੇ 'ਚ ਵੀ ਹਾਂ ਬਹੁਤ ਅੱਛਾ ਲਿਖਿਆ, ਬਹੁਤ ਵਧੀਆ ਲਿਖਿਆ। ਕਿਹਨੇ ਲਿਖਿਆ, ਕੌਣ ਹੈ, ਉਹਨੂੰ ਕੀ ਫਾਇਦਾ ਹੋਇਆ? ਕੋਈ ਨਹੀਂ, ਫਾਇਦਾ ਸਿਰਫ ਓਨਲੀ ਸਿੰਗਰ ਨੂੰ ਹੋਇਆ। ਸਾਨੂੰ ਵੀਹ ਸਾਲ ਵੀ ਪਹਿਲਾਂ ਵੀ ਮੈਂ ਉਸ ਤਰ੍ਹਾਂ ਹੀ ਸੀ, ਹੁਣ ਵੀ ਉਸ ਤਰ੍ਹਾਂ ਹੀ ਹੈ ਜੀ। ਜਦ ਕਿ ਐਡੇ ਅੱਜ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਹੁਣ ਸੋਨੂੰ ਸੀਤੋ ਵਾਲਾ ਦੇਖੋ ਕਿੰਨਾ ਹਿ ਹਿੱਟ ਹੈ। ਮੇਰੀ ਤਾਂ ਲਾਈਫ, ਮੇਰੀ ਜਿਹੜੀ ਕਿਸਮਤ ਮੇਰੇ ਤਾਂ ਉਸ ਤੋਂ ਵੀ ਡਾਊਨ ਆ ਮੈਂ ਜੀ, ਕਿ ਉਹ ਉਹਨੂੰ ਵੀ ਲੋਕਾਂ ਨੇ ਚੱਕ ਲਿਆ। ਮੈਂ ਤਾਂ ਬਿਲਕੁਲ ਜ਼ੀਰੋ ਹੈ। ਲੋਕ ਪਸੰਦ ਕਰ ਰਹੇ ਨੇ, ਮੇਰਾ Song ਵੀ ਬਹੁਤ ਅੱਛਾ ਹੈ, ਸਾਨੂੰ ਬਹੁਤ ਸਕੂਨ ਮਿਲ ਰਿਹਾ ਹੈ, ਸਾਨੂੰ ਅਸੀਂ ਹੱਥ ਬੰਨੇ ਦਾ ਦੁਬਾਰਾ ਫੁੱਲ ਕਰ ਦਿਉ ਗਾਣਾ। ਲੇਕਿਨ ਵੀ ਮੈਂ ਮੈਂ ਇਹ ਚਾਹੁੰਦਾ ਵੀ diljit dosanjh ਜੀ ਨੂੰ, ਜਿਨ੍ਹਾਂ ਨੇ ਮੇਰਾ Song ਕੀਤਾ ਹੈ, ਅਤੇ ਲੋਕਾਂ ਨੂੰ ਵੀ ਸਾਨੂੰ ਵੀ ਯਾਦ ਰੱਖੋ ਵੀ ਸਾਨੇ ਲਿਖਿਆ, ਵੀ ਲਫ਼ਜ਼ਾਂ ਬਾਰੇ ਵੀ ਦੱਸੋ ਵੀ ਬੰਦੇ ਨੇ ਅੱਛਾ ਲਿਖਿਆ। ਦਿਲਜੀਤ ਭਾਜੀ ਨੂੰ ਵੀ ਦੱਸਣਾ ਚਾਹੀਦਾ ਵੀ ਦਰਦ ਹਸੀਬ ਦਾ ਗਾਣਾ ਲਿਖਿਆ ਹੋਇਆ, ਵੀ ਮੈਨੂੰ ਇਹ Song ਅੱਛਾ ਲੱਗਿਆ ਤਾਂ ਇਸ ਕਰਕੇ ਇਹ ਮੈਂ ਚਾਰ ਲਾਈਨਾਂ ਬੋਲੀਆਂ ਨੇ। ਤਾਂ ਇੰਨੀ ਕੁ ਗੱਲ ਨਾਲ ਸਾਡਾ ਥੋੜ੍ਹਾ ਦਾਲ ਫੁਲਕਾ ਚੱਲ ਜਾਂਦਾ ਵੀ ਮਤਲਬ ਜੋ ਥੋੜ੍ਹੇ ਹਾਲਾਤ ਨੇ, ਸਿੰਗਰ ਮਤਲਬ ਆਉਣ ਲੱਗ ਜਾਂਦੇ ਨੇ, ਸਾਨੂੰ ਸਾਡੇ ਬੱਚਿਆਂ ਨੂੰ ਹੁੰਦਾ, ਸਾਡੇ ਮਾਂ ਬਾਪ ਨੂੰ ਹੁੰਦਾ ਵੀ ਸਾਡਾ ਅਸੀਂ ਵੀ ਮਤਲਬ ਸਾਡਾ ਬੱਚਾ ਬੜਾ ਬੁਲੰਦੀਆਂ 'ਤੇ ਜਾਵੇ। ਲੇਕਿਨ ਜਦ ਇਹ ਚੀਜ਼ਾਂ ਨਹੀਂ ਹੁੰਦੀਆਂ ਫਿਰ ਸਾਡੇ ਸੁਪਨੇ ਚਕਨਾ ਚੂਰ ਹੋ ਜਾਂਦੇ ਨੇ ਜੀ।
ਟੁੱਟ ਜਾਂਦਾ ਬੰਦਾ, ਆਪਦੀ ਲਿਖਤੀ ਇਸ ਕਲਮ ਨਾਲ ਲਿਖਦਾ ਤਾਂ ਉਹ ਗੀਤ ਸੁਪਰ ਹਿੱਟ ਹੋ ਜਾਏ, ਪਰ ਲਿਖਾਰੀ ਫੇਰ ਉੱਦਾਂ ਦਾ ਉੱਦਾਂ ਰਹਿ ਜਾਏ।
ਹਾਂਜੀ,
ਕਲਾਕਾਰ ਹਿੱਟ, ਮਿਊਜ਼ਿਕ ਹਿੱਟ, ਤਾਂ ਮੇਨ ਤਾਂ ਜ਼ੋਰ ਲਿਖਾਰੀ ਦਾ ਹੁੰਦਾ ਹੈ।
ਨਹੀਂ, ਮੈਂ ਇਹ ਇੱਕ ਲਫ਼ਜ਼, ਇੱਕ ਲਾਈਨ ਯਾਦ ਆਉਂਦੀ ਹੈ, ਕਿਸੇ ਟਾਈਮ 'ਚ ਲਿਖੀ ਸੀ, ਪਤਾ ਨਹੀਂ ਕਿੱਥੇ ਉਹ ਇਹ ਸੀ, ਮੈਂ ਕੱਚ ਸੀ ਮੇਰੀ ਕਿਸਮਤ ਦੇ ਵਿੱਚ ਟੁੱਟਣਾ ਲਿਖਿਆ ਸੀ। ਬਸ ਇਹ ਮੇਰੀ ਲਾਈਫ ਬਣ ਚੁੱਕੀ ਹੈ ਕਿ ਇੱਕ ਤੋੜ ਕੇ ਰੱਖਤਾ, ਜੋੜਨ ਵਾਲਾ ਕੋਈ ਨਹੀਂ ਹੈਗਾ। ਜੋੜਨ ਵਾਲਾ ਇਸ ਵਕਤ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ, ਤੁਸੀਂ ਆਓ, ਮੋਸਟ welcome Daljit ਭਾਈ ਨੂੰ, ਔਰ ਮੇਰੇ ਤੋਂ ਗਾਣਾ ਲਵੋ, ਮੇਰੇ ਤੋਂ ਐਨ ਓ ਸੀ ਲਵੋ। ਅਗਰ ਤੁਸੀਂ ਇਹ ਕੰਮ ਕਰ ਦੋ ਤਾਂ ਮੇਰੀ ਲਾਈਫ ਬਣ ਸਕਦੀ ਹੈ ਔਰ ਮੈਨੂੰ ਹੋਰ ਵੀ ਬਹੁਤ ਆਫਰਾਂ ਮਿਲ ਜਾਂਦੀਆਂ ਨੇ। ਤੁਹਾਡਾ ਜਾਣਾ ਕੁਛ ਨਹੀਂ, ਮੇਰਾ ਬਹੁਤ ਕੁਛ ਬਣ ਜਾਊਗਾ। ਤੁਸੀਂ ਇੱਕ ਸਮੁੰਦਰੋਂ, ਤੁਹਾਡਾ ਤੁਪਕਾ ਚਲੇ ਜਾਊਗਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਮੇਰਾ ਉਹ ਉਹ ਤੁਪਕਾ ਮੇਰੇ ਲਈ ਸਮੁੰਦਰ ਬਣ ਜਾਊ।
ਤਾਂ ਦਿਲਜੀਤ ਭਾਜੀ ਤੇ ਆਸ ਹੈ ਵੀ ਦਿਲਜੀਤ ਭਾਜੀ ਮਿਲਣ ਆਉਣਗੇ ਤੁਹਾਨੂੰ, ਗੀਤ ਲੈਣਗੇ, ਤੁਹਾਡਾ ਜ਼ਿਕਰ ਕਰਨਗੇ, ਅਸੀਂ ਗੱਲ ਕਰੀਏ।
ਹਾਂ, ਮੈਂ ਇਹ ਕਹਿਣਾ ਵੀ ਮੇਰੀ ਇਹ ਹੈ ਵੀ ਜਦ ਉਹਨਾਂ ਨੇ ਚਾਰ ਲਾਈਨਾਂ ਬੋਲ ਗਾ ਹੀ ਦਿੱਤੀਆਂ, ਲੋਕਾਂ ਨੇ ਪਸੰਦ ਕਰ ਹੀ ਲਿੱਤੀਆਂ ਨੇ, ਮੈਂ ਕਹਿੰਦਾ ਫੁੱਲੀ Song ਕਰ ਦੇਣ ਉਹ। ਔਰ ਮੇਰੇ ਪਲੀਜ਼ ਮੇਰੀ ਮੇਰੇ ਮੈਂ ਬਾਰ ਬਾਰ ਇਹ ਕਹਿਣਾ ਵੀ ਐਨ ਓ ਸੀ ਬਿਲਕੁਲ ਵੀ ਪੂਰੀ ਮੇਰੇ ਕੋਲੇ ਕਿਤੇ ਵੀ ਕਿਸੇ ਵੀ ਜਗ੍ਹਾ 'ਤੇ ਐਨ ਓ ਸੀ ਤੋਂ ਬਹੁਤ ਦੂਰ ਦੀ ਹੈ, ਸਿਗਨੇਚਰ ਤੱਕ ਨਹੀਂ ਹੈ ਕਿਸੇ ਸਿੰਗਰ ਕੋਲੇ, ਤੇਰੇ ਮੇਰੇ ਪਿਆਰ ਨੂੰ ਨਜ਼ਰ ਤਾਂ ਲੱਗ ਜਾਵੇ ਨਾ ਜਾਂ ਹੋਰ ਕਿਸੇ ਵੀ Song ਦੇ। ਇਸ ਕਰਕੇ ਐਨ ਓ ਸੀ ਮੇਰੇ ਕੋਲ ਹੀ ਹੈ, ਕਾਪੀਰਾਈਟ ਮੇਰੇ ਕੋਲ ਨੇ, ਮੈਨੂੰ ਹੀ ਮਿਲਣ, ਨਾ ਸੁਰਜੀਤ ਨਾ ਬਾਲੀ ਸਾਗੂ, ਇਹਨਾਂ ਕੋਲੇ ਕੋਈ ਰਾਈਟਸ ਨਹੀਂ ਹੈਗੇ, ਮੇਰੇ ਨੇ, ਮੇਰੇ ਕੋਲ ਆ ਕੇ ਮਿਲਣ, ਮੈਂ ਉਹਨਾਂ ਨੂੰ ਮੋਸਟ welcome ਕਰਦਾ ਅਤੇ ਉਹਨਾਂ ਨੂੰ ਬਕਾਇਦਾ ਬਾ ਇੱਜ਼ਤ ਉਹਨਾਂ ਨੂੰ ਮੈਂ Song ਦਊਂਗਾ ਔਰ ਉਹ ਮੇਰਾ ਉਹ Song ਗਾਉਣ ਔਰ ਮੇਰਾ ਜ਼ਿਕਰ ਕਰਨ ਅਤੇ ਮੈਂ ਉਹਨਾਂ ਦਾ ਬੜਾ ਧੰਨਵਾਦ ਕਰੂੰਗਾ।
ਤਾਂ ਗੀਤ ਦੀਆਂ ਲਾਈਨਾਂ ਤਾਂ ਪਾ ਦਿੱਤੀਆਂ diljit dosanjh ਨੇ, ਪਰ ਕਿਹਨੇ ਲਿਖਿਆ ਤਾਂ ਉਹਦਾ ਜ਼ਿਕਰ ਨਾ ਤਾਂ ਅੱਜ ਤੋਂ ਵੀਹ ਸਾਲ ਪਹਿਲਾਂ ਹੋਇਆ ਤੇ ਨਾ ਹੁਣ ਹੋਇਆ। ਤਾਂ ਮਜਬੂਰ ਹੋ ਕੇ ਜਿਹੜਾ ਹਸੀਬ ਦਰਦ ਅੱਜ ਕੈਮਰੇ ਸਾਹਮਣੇ ਆਏ ਨੇ, ਤੁਹਾਡੇ ਰੂਬਰੂ ਹੋਏ ਨੇ ਤੇ diljit dosanjh ਨੂੰ ਜਿਹੜੀ ਬੇਨਤੀ ਵੀ ਕਰ ਰਹੇ ਨੇ ਵੀ ਦਿਲਜੀਤ ਜੀ ਗੀਤ ਗਾਇਆ, ਲੋਕ ਬਹੁਤ ਪਸੰਦ ਵੀ ਕੀਤਾ, ਤਾਂ ਜਿਹੜਾ ਸੋਸ਼ਲ ਮੀਡੀਆ ਤੇ ਲੋਕ ਕਮੈਂਟ ਵੀ ਕਰ ਰਹੇ ਨੇ ਵੀ ਗੀਤ ਨੂੰ ਪੂਰਾ ਕੀਤਾ ਜਾਵੇ, ਤਾਂ ਪੂਰਾ ਕਰਨ ਤੋਂ ਪਹਿਲਾਂ ਜਿਸ ਗੀਤ ਲਿਖਿਆ ਗਿਆ ਜਿਸ ਦੁਆਰਾ, ਤਾਂ ਉਹਦਾ ਜ਼ਰੂਰ ਜ਼ਿਕਰ ਕੀਤਾ ਜਾਵੇ, ਤਾਂ ਉਸ ਦਾ ਜ਼ਰੂਰ ਹਾਲ ਜਾਣਿਆ ਜਾਵੇ ਤੇ ਉਸ ਦਾ ਜ਼ਿਕਰ ਗੀਤ ਦੇ ਵਿੱਚ ਕੀਤਾ ਜਾਵੇ ਤਾਂ ਜੋ ਲੋਕ ਉਸ ਨੂੰ ਵੀ ਪਸੰਦ ਕਰ ਸਕਣ। ਤਾਂ scroll punjab ਦੇ ਲਈ ਰਸ਼ਪਿੰਦਰ ਸਿੰਘ ਸੰਗਰੂਰ ਤੋਂ ਧੰਨਵਾਦ।